ਬੜੇ ਟਾਈਮ ਦਾ, ਹੁਣ ਦਾ ਨਹੀਂ, ਬਹੁਤ ਟਾਈਮ ਦਾ ਸੀਗਾ ਤੇ ਵਾਹਿਗੁਰੂ ਨੇ ਕਿਰਪਾ ਕੀਤੀ ਹੈ, ਸ਼ੁਰੂ ਕਰਤਾ। ਬਾਕੀ ਆ ਭਰਾ ਨਾਲ ਹੈ। ਬਾਕੀ ਗਰਮੀ ਬਹੁਤ ਆ, ਪਾਣੀ ਤਾਂ ਜ਼ਰੂਰੀ ਹੈ। ਮੇਰਾ ਹੁਣ ਥੋੜਾ ਟਾਈਮ ਬਾਅਦ ਫਿਲਟਰ ਲਾ ਦਾਂਗਾ ਮੈਂ ਪੱਕਾ ਠੰਡਾ ਪਾਣੀ ਦਾ। ਮੈਂ ਤੇ ਇਹ ਕਹੂੰਗਾ ਜੀ, ਸਰਬੱਤ ਦਾ ਭਲਾ ਕਰੋ, ਠੀਕ ਹੈ। ਕਿਸੇ ਨੂੰ ਵੀ ਕਿਸੇ ਚੀਜ਼ ਦੀ ਜ਼ਰੂਰਤ ਹੈ, ਐਨੀ ਟਾਈਮ ਨੰਬਰ ਲਿਖਿਆ, ਕਾਲ ਕਰੋ, ਹਾਜ਼ਰ ਰਹੂੰਗਾ।
ਸਕੂਨ ਹੁੰਦਾ ਨਾ ਸਕੂਨ, ਇੱਥੇ ਆ ਕੇ ਪਤਾ ਲੱਗਦਾ ਸਕੂਨ ਕੀ ਹੁੰਦਾ। ਜਿੰਨੀ ਸਾਡੀ ਔਕਾਤ ਆ, ਆਪਾਂ ਇੱਥੇ ਆਪਣਾ ਆ ਕੇ ਯੋਗਦਾਨ ਪਾਉਂਦੇ ਰਵਾਂ ਕਰਾਂਗੇ। ਬਸ ਤੁਹਾਨੂੰ ਲੱਗਦਾ ਨਾ ਕਿ ਆਪਾਂ ਆਪਣੇ ਤੋਂ ਨੀਵੇਂ ਨੂੰ ਕੁਝ ਦੇ ਸਕਦੇ ਹਾਂ, ਉਹਨੂੰ ਜ਼ਰੂਰ ਦਿਆ ਕਰੋ। ਜੇ ਤੁਹਾਨੂੰ ਲੱਗਦਾ ਤੁਹਾਡੇ ਥੋੜੇ ਜਿਹੇ ਦਸਵੰਤ ਨਾਲ ਉਹਦੀ ਜਾਨ ਬਚ ਸਕਦੀ ਹੈ, ਪਰ ਦਸਵੰਤ ਦਿਆ ਕਰੋ। ਜੇ ਲੱਗਦਾ ਕਿ ਮੇਰੇ ਇੱਥੇ ਲੰਗਰ ਲਾਉਣ ਨਾਲ ਇਹਦੀ ਭੁੱਖ ਪਿਆਸ ਮਿਟ ਸਕਦੀ ਹੈ, ਤੇ ਜ਼ਰੂਰ ਲਾਇਆ ਕਰੋ।
The summer news ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਅੱਜ ਤਸਵੀਰਾਂ ਦਿਖਾਵਾਂਗੇ ਕਿ ਨੌਜਵਾਨਾਂ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ। ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਨਾਨਕ ਫਾਈਨਾਂਸ ਸੇਵਾ ਸੁਸਾਇਟੀ ਵੱਲੋਂ ਸਾਰਿਆਂ ਮੈਂਬਰਾਂ ਵੱਲੋਂ ਫ੍ਰੀ ਜਿਹੜਾ ਹੈ ਉਹ ਲੰਗਰ ਦੀ ਸੇਵਾ ਜਿਹੜੀ ਹੈ ਸ਼ੁਰੂ ਕੀਤੀ ਗਈ ਹੈ। ਸੋ ਆਪਾਂ ਗੱਲਬਾਤ ਵੀ ਕਰਾਂਗੇ ਕਿਹਨਾਂ ਨੇ ਸੇਵਾ ਸ਼ੁਰੂ ਕੀਤੀ ਹੈ। ਤਾਂ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਕਿੰਨਾ ਰਸ਼ ਪਿਆ ਹੋਇਆ ਹੈ। ਅਸੀਂ ਕਿਸੇ ਦੀ ਐਡਵਰਟਾਈਜ਼ਮੈਂਟ ਨਹੀਂ ਕਰਨ ਆਏ, ਸਿਰਫ ਤੇ ਸਿਰਫ ਦੱਸਣ ਆਏ ਹਾਂ ਕਿ ਇਹੋ ਜਿਹੇ ਮਹਿੰਗਾਈ ਦੇ ਦੌਰ ਦੇ ਵਿੱਚ ਕਿਸੇ ਨੂੰ ਰੋਟੀ ਖਵਾਉਣੀ ਜਾਂ ਅੰਨ ਛਕਾਣਾ ਬੜੀ ਵੱਡੀ ਜਿਹੜੀ ਏ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਉਹਦੇ ਉੱਤੇ, ਕਿਉਂਕਿ ਕਹਿੰਦੇ ਨੇ ਭੁੱਖੇ ਕੋ ਅੰਨ ਪਿਆਸੇ ਕੋ ਪਾਣੀ, ਜਦੋਂ ਦਿੰਦੇ ਨੇ ਤੇ ਬੜੀ ਕਿਰਪਾ ਹੁੰਦੀ ਹੈ ਪਰਮਾਤਮਾ ਦੀ, ਤਾਂ ਅਸੀਸਾਂ ਹੀ ਜਿਹੜੀਆਂ ਨੇ ਮੂੰਹ ਚੋਂ ਨਿਕਲਦੀਆਂ। ਆਪਾਂ ਗੱਲਬਾਤ ਕਰਾਂਗੇ ਕਿਹਨਾਂ ਨੇ ਉਪਰਾਲਾ ਕੀਤਾ ਹੈ, ਗੱਲਬਾਤ ਕਰਦੇ ਹਾਂ। ਸੋ ਗੱਲਬਾਤ ਕਰਾਂਗੇ ਜਿਨ੍ਹਾਂ ਨੇ ਉਪਰਾਲਾ ਕੀਤਾ ਹੈ, ਕੀ ਕਹਿਣਾ ਉਹਨਾਂ ਦਾ, ਕਿਉਂਕਿ ਬੜੀ ਵੱਡੀ ਗੱਲ ਹੁੰਦੀ ਹੈ ਕਿਸੇ ਨੂੰ ਅੰਨ ਛਕਾਣਾ, ਭੋਜਨ ਛਕਾਣਾ, ਤਾਂ ਪਰਮਾਤਮਾ ਦੀ ਵੀ ਕਿਰਪਾ ਹੁੰਦੀ ਹੈ। ਕੀ ਕਹਿੰਦੇ ਨੇ, ਆਪਾਂ ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਭਾਜੀ।
ਸਤਿ ਸ਼੍ਰੀ ਅਕਾਲ ਭਾਈ।
ਕੀ ਨਾਮ ਜੀ?
ਮੇਰਾ ਨਾਮ ਲਾਡੀ ਚਾਹਲ ਹੈ ਜੀ।
ਹਾਂਜੀ।
ਲਾਡੀ ਚਾਹਲ ਜੀ।
ਸੋ ਕਿੱਦਾਂ ਮਨ ਦੇ ਵਿੱਚ ਆਇਆ ਕਿ ਲੋਕਾਂ ਨੂੰ ਅੰਨ ਛਕਾਣਾ ਹੈ, ਕਿਉਂਕਿ ਬੜੀ ਵੱਡੀ ਸੇਵਾ ਜਿਹੜੀ ਲੁੱਟ ਰਹੇ ਹੋ ਤੁਸੀਂ, ਕੀ ਕਹਿਣਾ ਚਾਹੁੰਦੇ ਹੋ?
ਭਾਈ, ਮੇਰੇ ਦਿਲ ਤੋਂ ਬਹੁਤ ਟਾਈਮ ਤੋਂ ਦਿਲ ਦੀ ਇੱਛਾ ਸੀਗੀ ਕਿ ਮੈਂ ਨਾ ਇਹ ਉਪਰਾਲਾ ਕਰਾਂ ਕਿ ਦੇਖਾਂ ਇੱਕ ਵਾਰੀ ਸ਼ੁਰੂ ਕਰਾਂ ਕੰਮ।
ਜੀ।
ਬੜੇ ਟਾਈਮ ਦਾ, ਹੁਣ ਦਾ ਨਹੀਂ, ਬਹੁਤ ਟਾਈਮ ਦਾ ਸੀਗਾ ਤੇ ਵਾਹਿਗੁਰੂ ਨੇ ਕਿਰਪਾ ਕੀਤੀ ਹੈ, ਸ਼ੁਰੂ ਕਰਤਾ। ਬਾਕੀ ਆ ਭਰਾ ਨਾਲ ਹੈ, ਠੀਕ ਹੈ, ਤੁਸੀਂ ਨਾਲ ਹੋ ਸਾਰਾ ਹਨਾ, ਤੇ ਵਾਹਿਗੁਰੂ ਸਹੀ ਕਰ।
ਪਰਿਵਾਰ ਦੇ ਵਿੱਚ ਕੌਣ ਕੌਣ ਆ ਫਿਰ?
ਪਰਿਵਾਰ ਦੇ ਵਿੱਚ ਜੀ ਮੈਂ ਵਾਂ ਇਕੱਲਾ, ਨਾਲ ਸਿਸਟਰ ਆ ਮੇਰੇ ਦੋ ਤੇ ਮੇਰੀ ਮੰਮੀ ਆ ਤੇ ਬੱਚੇ ਆ ਮੇਰੇ ਦੋ ਤੇ ਮੇਰੀ ਵਾਈਫ।
ਜੀ। ਸੋ ਉਹਨਾਂ ਦੀ ਕਿੰਨੀ ਕੁ ਸਪੋਰਟ ਰਹੀ ਹੈ ਇਸ ਕੰਮ ਦੇ ਵਿੱਚ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ। ਕਹਿੰਦੇ ਨੇ ਕਿ ਪਰਮਾਤਮਾ ਦੀ ਵੀ ਕਿਰਪਾ ਹੁੰਦੀ ਹੈ ਤੇ ਨਾਲ ਦੀ ਨਾਲ ਪਰਿਵਾਰ ਦੀ ਵੀ ਕਿਰਪਾ ਹੁੰਦੀ ਹੈ, ਉਹ ਦੱਸੋ।
ਪਰਿਵਾਰ ਦੀ ਕਿਰਪਾ ਤੇ ਹਮੇਸ਼ਾ ਸਾਥ ਰਹੀ ਹੈ ਜੀ। ਤੁਹਾਨੂੰ ਪਤਾ ਮਾਂ ਪਿਓ ਦਾ ਸਾਥ ਹੁੰਦਾ ਤੇ ਉੱਥੋਂ ਹੀ ਆਪਾਂ ਨੂੰ ਸੰਸਕਾਰ ਮਿਲਦੇ ਆ ਜੀ।
ਜੀ।
ਸਹੀ ਹੈ ਨਾ? ਮੇਰਾ ਦਫ਼ਤਰ ਆ ਉਹ ਨਾਨਕ ਫਾਈਨਾਂਸ ਦਾ, ਠੀਕ ਹੈ, ਫਾਈਨਾਂਸ ਦਾ ਕੰਮ ਆ ਮੇਰਾ ਇੱਥੇ ਬਟਾਲੇ 'ਚ।
ਜੀ। ਜੀ।
ਤੇ ਬਾਕੀ ਵਿਕਾਸ ਵੀਰੇ ਨਾਲ ਕਾਫੀ ਟਾਈਮ ਦੇ ਲੱਗੇ ਆ, ਤੇ ਦਿਲੋਂ ਇੱਛਾ ਸੀਗੀ ਕਿ ਮੈਂ ਇਹੋ ਜਿਹਾ ਕੰਮ ਸ਼ੁਰੂ ਕਰਾਂ। ਤੇ ਵਾਹਿਗੁਰੂ ਨੇ ਕਿਰਪਾ ਕੀਤੀ ਤੇ ਹੋਇਆ, ਮੈਂ ਕੁਝ ਨਹੀਂ ਕਰ ਸਕਦਾ ਜੀ, ਉਹ ਪਰਮਾਤਮਾ ਹੀ ਹੈ।
ਸੋ ਐਦਾਂ ਦੇ ਉਪਰਾਲੇ ਜਿਹੜੇ ਨੇ, ਜਿਹੜਾ ਕਰਦਾ ਏ ਉੱਤੇ ਬੜੀ ਕਿਰਪਾ ਹੁੰਦੀ, ਕਿਉਂਕਿ ਮੈਂ ਦੇਖਦਾ ਪਿਆ ਕਿ ਲੰਬੀਆਂ ਲਾਈਨਾਂ ਦੇ ਵਿੱਚ ਲੱਗ ਕੇ ਲੋਕ ਜਿਹੜੇ ਨੇ ਬੜੇ ਪਿਆਰ ਦੇ ਨਾਲ ਜਿਹੜਾ ਭੋਜਨ ਛਕ ਰਹੇ ਨੇ, ਤੇ ਨਾਲ ਦੀ ਨਾਲ ਤੁਹਾਡੇ ਵੱਲੋਂ ਪਾਣੀ ਵੀ ਪ੍ਰੋਵਾਈਡ ਕਰਵਾਇਆ ਗਿਆ, ਪੈਕਿੰਗ ਵਾਲਾ ਫਿਲਟਰ ਪਾਣੀ ਵੀ ਦਿੱਤਾ ਜਾ ਰਿਹਾ। ਕਿੱਦਾਂ ਦਾ ਮਨ ਦੇ ਵਿੱਚ ਸਕੂਨ ਮਿਲਦਾ ਪਿਆ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ, ਕਿਉਂਕਿ ਭੋਜਨ ਕਿਸੇ ਨੂੰ ਛਕਾਉਣਾ ਬੜੀ ਵੱਡੀ ਗੱਲਬਾਤ ਹੁੰਦੀ ਏ ਤੇ ਪ੍ਰਮਾਤਮਾ ਵੱਲੋਂ ਹੀ ਕਿਰਪਾ ਹੁੰਦੀ ਏ, ਤੇ ਸਕੂਨ ਕਿੰਨਾ ਕੁ ਮਿਲਦਾ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਭਾਜੀ, ਪਰਮਾਤਮਾ ਸੱਚੇ ਪਾਤਸ਼ਾਹ ਨੇ ਜੇ ਤੁਹਾਨੂੰ ਉਦਮ ਦਊਗਾ ਤੇ ਫਿਰ ਤੁਸੀਂ ਕਰ ਸਕਦੇ ਹੋ ਕੰਮ, ਠੀਕ ਆ। ਬਾਕੀ ਗਰਮੀ ਬਹੁਤ ਆ, ਪਾਣੀ ਤਾਂ ਜ਼ਰੂਰੀ ਹੈ। ਮੇਰਾ ਹੁਣ ਥੋੜਾ ਟਾਈਮ ਬਾਅਦ ਫਿਲਟਰ ਲਾ ਦਾਂਗਾ ਮੈਂ ਪੱਕਾ ਠੰਡਾ ਪਾਣੀ ਦਾ। ਤੇ ਕੋਸ਼ਿਸ਼ ਮੇਰੀ ਇਹ ਆ ਕਿ ਡੇਲੀ ਇਹ ਪਾਣੀ ਗਰਮ ਆ ਥੋੜਾ ਨਾ। ਤੇ ਬਾਕੀ ਵਾਹਿਗੁਰੂ ਉਦਮ ਦੇਣ, ਜਿੰਨਾ ਚਿਰ ਜ਼ਿੰਦਗੀ ਹੈਗੀ ਓਨਾ ਚਿਰ ਚੱਲੂਗਾ। ਅੱਗੇ ਬੱਚੇ ਆਉਣਗੇ, ਦੇਖੋ ਕੀ ਬਣਦਾ, ਪਰ ਜਿੰਨਾ ਚਿਰ ਮੈਂ ਹੈਗਾ ਇਹ ਹਮੇਸ਼ਾ ਲੰਗਰ ਚੱਲੂਗਾ ਜੀ, ਡੇਲੀ 12 ਤੋਂ ਲੈ ਕੇ 4 ਵਜੇ ਤੱਕ।
ਨਹੀਂ ਜੀ, ਪ੍ਰਮਾਤਮਾ ਦੀ ਕਿਰਪਾ ਰਹੇਗੀ ਤੁਹਾਡੇ ਦੇ ਉੱਤੇ। ਜੇ ਤੁਹਾਡੇ ਮਾਤਾ ਪਿਤਾ ਨੇ ਸਿੱਖਿਆ ਵਧੀਆ ਦਿੱਤੀ, ਤੁਹਾਡੇ ਬੱਚੇ ਵੀ ਅੱਗੋਂ ਐਸੇ ਰਾਹ ਤੇ ਚੱਲਣਗੇ। ਤੇ ਫਿਰ ਟਾਈਮ ਟੇਬਲ ਕੀ ਹੈ ਜੀ ਇਹਦਾ ਲੰਗਰ ਭੰਡਾਰੇ ਦਾ?
ਇਹਦਾ ਡੇਲੀ ਹੈ ਜੀ, ਬਿਨ ਨਾਗਾ ਡੇਲੀ 12 ਵਜੇ ਤੋਂ ਲੈ ਕੇ 4 ਵਜੇ ਤਾਈਂ ਚੱਲੂਗਾ ਜੀ।
ਏਦਾਂ ਹੀ ਚੱਲੂਗਾ? ਸੋ ਡਿਸ਼ ਫਿਰ ਅਲੱਗ-ਅਲੱਗ ਹੋਊਗੀ?
ਹਾਂਜੀ, ਡੇਲੀ ਡੇਲੀ ਲੱਗ।
ਅੱਜ ਫਿਰ ਕੀ ਲੱਗਿਆ?
ਅੱਜ ਚੌਲ ਕੜੀ ਸੀਗੀ, ਨਾਲ ਚਟਨੀ ਚੁਟਨੀ ਆ। ਕੱਲ ਅਲੱਗ ਹੋਊਗੀ, ਪਰਸੋਂ, ਹਫਤੇ 'ਚ 7 ਦਿਨ ਅਲੱਗ ਹੋਊਗੀ ਜੀ।
ਅੱਛਾ ਜੀ, ਅਲੱਗ-ਅਲੱਗ ਸਬਜ਼ੀ ਹੋਊਗੀ।
ਹਾਂਜੀ, ਅਲੱਗ।
ਇੱਕ ਦਿਨ ਕੜੀ ਚਾਵਲ ਹੋ ਗਏ, ਇੱਕ ਦਿਨ
ਦਾਲ ਮੱਖਣੀ ਹੋ ਗਈ, ਰਾਜਮਾ ਚਾਵਲ ਹੋ ਗਏ, ਚਣੇ ਛੋਲੇ ਹੋ ਗਏ, ਹਮੇਸ਼ਾ ਅਲੱਗ, ਸੇਮ ਨਹੀਂ ਚੱਲੂਗਾ ਜੀ। ਹਾਂਜੀ।
ਸੋ ਫਿਰ ਕੱਲਾ ਹੀ ਵੀਰ ਲੱਗਿਆ ਦਾ। ਕਹਿੰਦੇ ਨੇ ਕਿ ਕੱਲਾ ਜਦੋਂ ਚੱਲਦਾ ਨਾ ਘਰੋਂ ਤਾਂ ਫਿਰ ਨਾਲ ਦੀ ਨਾਲ ਸਪੋਰਟਰ ਜਿਹੜੇ ਖਲੋ ਜਾਂਦੇ ਨੇ। ਤੁਸੀਂ ਇਕੱਲੇ ਚੱਲੇ ਹੋ ਘਰੋਂ ਤਾਂ ਫਿਰ ਨਾਲ ਕਿਹਦੀ ਕਿਹਦੀ ਸਪੋਰਟ ਰਹੀ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਹੁਣ।
ਬਾਕੀ ਆ ਭਰਾ ਆਪਣੇ ਖੜੇ ਆ, ਬਾਹਾਂ ਹੱਡੀਆਂ ਜੀ, ਬਟਾਲੇ ਸ਼ਹਿਰ ਦੀਆਂ, ਇਹਨਾਂ ਨਾਲ ਜੁੜੇ ਸੀਗੇ। ਵਿਕਾਸ ਵੀਰਾ ਆ, ਵੀਰਾ ਦੂਜੇ ਆਪਣੇ ਹੋਰ ਬਹੁਤ ਆ ਆਪਣੇ ਨਾਲ ਆਏ ਆ, ਭਾਜੀ ਹੋਰੀ ਆ।
ਜੀ।
ਠੀਕ ਹੈ, ਇਹਨਾਂ ਦੇ ਸਾਥ ਨਾਲ ਹੀ ਹੈ ਜੀ, ਇਕੱਲਾ ਬੰਦਾ ਤੇ ਕੀ ਹੈ, ਕੁਛ ਨਹੀਂ ਜੀ।
ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਕਿ ਜਿਹੜਾ ਭੋਜਨ ਕਿਸੇ ਨੂੰ ਛਕਾਇਆ, ਕਿੰਨੀਆਂ ਕੁ ਅਸੀਸਾਂ ਮਿਲਦੀਆਂ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਮੈਂ ਤੇ ਇਹ ਕਹੂੰਗਾ ਜੀ, ਸਰਬੱਤ ਦਾ ਭਲਾ ਕਰੋ, ਠੀਕ ਹੈ। ਕਿਸੇ ਨੂੰ ਵੀ ਕਿਸੇ ਚੀਜ਼ ਦੀ ਜ਼ਰੂਰਤ ਹੈ, ਐਨੀ ਟਾਈਮ ਨੰਬਰ ਲਿਖਿਆ, ਕਾਲ ਕਰੋ, ਹਾਜ਼ਰ ਹੋਊਂਗਾ। ਜਿੰਨੇ ਕੁ ਜੋਗਾ ਹੈਗਾ ਮੈਂ ਮਦਦ ਕਰੂੰਗਾ ਜੀ, ਠੀਕ ਹੈ ਜੀ। ਬਾਕੀ ਵਾਹਿਗੁਰੂ ਜਿੰਨਾ ਕਰਾਊਗਾ ਸਹੀ ਕਰਾਂਗੇ ਜੀ।
ਸੋ ਮੌਜੂਦ ਨੇ, ਤੁਸੀਂ ਅਕਸਰ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਦੇਖਦੇ ਹੋ, ਰੋਜ਼ ਉਹ ਸ਼ਾਮ ਨੂੰ ਕੈਂਪ ਲਗਾਉਂਦੇ ਨੇ। ਉਹਨਾਂ ਨੇ ਕਿਹਾ ਕਿ ਸਾਡੀਆਂ ਬਾਹਾਂ ਨੇ। ਵਿਕਾਸ ਮਹਿਤਾ ਜੀ ਨੇ, ਤੁਸੀਂ ਜਾਣਦੇ ਹੋ ਉਹਨਾਂ ਨੂੰ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਉਹ ਵੀ ਵੀਰ ਦੇ ਨਾਲ ਜਿਹੜੀ ਸਪੋਰਟ ਕਰਦੇ ਪਏ ਨੇ, ਪੂਰੀ ਪੂਰੀ ਸਪੋਰਟ ਕਰਦੇ ਪਏ ਨੇ। ਤਾਂ ਆਪਾਂ ਵੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਪ੍ਰਮਾਤਮਾ ਇਹਨਾਂ ਦੇ ਪਰਿਵਾਰਾਂ ਦੇ ਉੱਤੇ ਮਿਹਰਾਂ ਭਰਿਆ ਹੱਥ ਰੱਖੋ ਤੇ ਐਦਾਂ ਹੀ ਲੋਕਾਂ ਨੂੰ ਜਿਹੜਾ ਭੋਜਨ ਛਕਾਉਂਦੇ ਰਹਿਣ ਤੇ ਲੋਕਾਂ ਦੀਆਂ ਅਸੀਸਾਂ ਲੈਂਦੇ ਰਹਿਣ। ਆਪਾਂ ਵੀ ਅਰਦਾਸ ਕਰਦੇ ਹਾਂ, ਗੱਲਬਾਤ ਕਰਦੇ ਹਾਂ ਵਿਕਾਸ ਜੀ ਨਾਲ, ਕੀ ਕਹਿੰਦੇ ਨੇ। ਸੋ ਨਮਸਕਾਰ ਭਾਜੀ।
ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਵਿਕਾਸ ਜੀ, ਕਿੱਦਾਂ ਦੇਖਦੇ ਹੋ ਕਿ ਵੀਰ ਨੇ ਫੇਰ ਬਟਾਲੇ ਤੋਂ ਉਪਰਾਲਾ ਬਹੁਤ ਵਧੀਆ ਕਰ ਦਿੱਤਾ? ਅੰਨ ਖਵਾਉਣਾ ਬੜੀਆਂ ਅਸੀਸਾਂ ਵਾਲੀ ਗੱਲ ਹੁੰਦੀ ਹੈ, ਬੜੀ ਕਿਰਪਾ ਹੁੰਦੀ ਹੈ ਪ੍ਰਮਾਤਮਾ ਦੀ, ਤੇ ਨਾਲ ਦੀ ਨਾਲ ਪਾਣੀ ਵੀ ਪਿਆ ਰਹੇ ਨੇ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਕੂਨ ਹੁੰਦਾ ਨਾ, ਸਕੂਨ ਇੱਥੇ ਆ ਕੇ ਪਤਾ ਲੱਗਦਾ ਸਕੂਨ ਕੀ ਹੁੰਦਾ।
ਜੀ।
ਮੈਂ ਪਹਿਲਾਂ ਹੀ ਕਿਹਾ ਕਿ ਜਿਹੜੇ ਵੀ ਸ਼ਹਿਰ 'ਚ ਇਦਾਂ ਦੇ ਕੰਮ ਕਰਦੇ ਆ, ਜਿਹੜੀ ਕਿਸੇ ਜ਼ਰੂਰਤਮੰਦ ਦੀ ਮਦਦ ਹੁੰਦੀ ਆ, ਮੈਨੂੰ ਬੜਾ ਵਧੀਆ ਲੱਗਦਾ। ਤੇ ਭਰਾ ਹੁਣੀ ਮੈਨੂੰ ਕਈ ਟਾਈਮ ਤੋਂ ਕਹਿੰਦੇ ਸੀ ਕਿ ਆਹ ਕੰਮ ਕਰਨਾ ਹੈ, ਪਰ ਜਦੋਂ ਰੱਬ ਨੇ ਸਬੱਬ ਬਣਾਉਣਾ ਹੈ ਚੀਜ਼ ਦਾ, ਉਦੋਂ ਹੀ ਹੋਣਾ। ਸੋ ਅੱਜ ਉਹ ਦਿਨ ਆਇਆ। ਇਹ ਰੋਜ਼ ਹੀ ਅੱਜ ਤੇ ਚੱਲਿਆ, ਹੁਣ ਰੋਜ਼ ਹੀ ਚੱਲੂਗਾ। ਹਫ਼ਤੇ 'ਚ 7 ਦਿਨਾਂ ਤੇ 7 ਦੇ 7 ਦਿਨ ਚੱਲੂਗਾ। ਤੇ ਰੋਜ਼ ਹੀ ਕੋਸ਼ਿਸ਼ ਰਹੇਗੀ ਸਾਡੀ ਕਿ ਹਰ ਦਿਨ ਕੁਝ ਨਵਾਂ ਇੱਥੇ ਲਿਆਇਆ ਜੇ, ਵਧੀਆ ਤਰੀਕੇ ਨਾਲ, ਜਿਹੜਾ ਵਧੀਆ ਸੈਟਅਪ ਆ, ਵਧੀਆ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਊਗਾ, ਕਿਸੇ ਨੂੰ ਇੱਥੇ ਗੰਦਗੀ ਨਾ ਨਜ਼ਰ ਆਏ।
ਜੀ।
ਤੇ ਸਾਡੇ ਜਿੰਨੀ ਸਾਡੀ ਔਕਾਤ ਆ, ਆਪਾਂ ਇੱਥੇ ਆਪਣਾ ਆ ਕੇ ਯੋਗਦਾਨ ਪਾਉਂਦੇ ਰਵਾਂ ਕਰਾਂਗੇ। ਬਾਕੀ ਲਾਡੀ ਵੀਰ ਆ, ਲਾਡੀ ਵੀਰ ਦੀ ਸੇਵਾ ਸ਼ਾਇਦ ਮੈਂ ਵੀ ਨਹੀਂ ਇਹ ਸੇਵਾ ਕਰ ਸਕਦਾ ਜੋ ਲਾਡੀ ਵੀਰ ਸੇਵਾ ਸਟਾਰਟ ਕਰਤੀ ਹੈ ਲਾਡੀ ਵੀਰ।
ਸੋ ਵਿਕਾਸ ਜੀ, ਉਹਨਾਂ ਨੇ ਭਾਈ ਤੁਹਾਨੂੰ ਕਿਹਾ ਏ, ਬਾਹਾਂ ਕਹੀਆਂ ਨੇ, ਤੁਸੀਂ ਫਿਰ ਕਿੰਨਾ ਕੁ ਸਪੋਰਟ ਕਰੋਗੇ ਨਾਲ ਵੀਰ ਦੇ ਨਾਲ, ਲਾਡੀ ਵੀਰ ਦੇ ਨਾਲ?
ਹਾਂਜੀ ਹਾਂਜੀ
ਕਿਉਂਕਿ ਉਹਨਾਂ ਨੇ ਉਪਰਾਲਾ ਤੇ ਸਟਾਰਟ ਕਰ ਦਿੱਤਾ, ਪਰ ਤੁਹਾਨੂੰ ਵੀ ਭਾਈ ਮੰਨ ਲਿਆ ਉਹਨਾਂ ਨੇ ਤੇ ਬਾਹਾਂ ਵੀ ਕਹਿ ਦਿੱਤਾ।
ਹਾਂਜੀ।
ਕਿੰਨੀ ਕੁ ਸਪੋਰਟ ਰਹੂਗੀ ਫਿਰ ਵਿਕਾਸ ਦੀ ਸਾਰੀ ਟੀਮ ਦੀ?
ਮੇਰੀ ਭਾਜੀ ਨਾਲ ਪੂਰੀ ਸਪੋਰਟ ਆ ਜੀ। ਜਦੋਂ ਵੀ ਆਪਾਂ ਇੱਕ ਵਾਰੀ ਜਦੋਂ ਮਿਲ ਲਈ ਨਾ ਕਿਸੇ ਨੂੰ, ਆਪਾਂ ਉਦਾਂ ਹੀ ਭਰਾ ਮੰਨ ਲਈਦਾ। ਜਦੋਂ ਮੈਨੂੰ ਲਾਡੀ ਵੀਰ ਨੇ ਭਰਾ ਕਹਿ ਹੀ ਦਿੱਤਾ ਛੋਟਾ, ਤੇ ਫਿਰ ਆਪਾਂ ਭਰਾਵਾਂ ਵਾਂਗ ਹੀ ਚੱਲਾਂਗੇ। ਅਸੀਂ ਭਰਾ ਬਣ ਕੇ ਕਦੀ ਕਦੀ ਗੱਦਾਰੀ ਕਰੀ। ਤੇ ਜਿੱਥੇ ਲਾਡੀ ਵੀਰ ਨੂੰ ਸਾਡੀ ਜ਼ਰੂਰਤ ਪੈਗੀ ਨਾ, ਅਸੀਂ ਬਿਨਾਂ ਸੋਚੇ ਸਮਝੇ ਉੱਥੇ ਪਹੁੰਚ ਜਾਵਾਂਗੇ। ਤੇ ਵੀਰ ਆ ਸਾਡਾ ਲਾਡੀ, ਤੇ ਜਿੱਦਾਂ ਵੀ ਲਾਡੀ ਵੀਰ ਕਹਿਣਗੇ ਆਪਾਂ ਉੱਦਾਂ ਲਾਡੀ ਵੀਰ ਦੇ ਨਾਲ ਚੱਲਾਂਗੇ।
ਸੋ ਕੀ ਫਿਰ ਮੈਸੇਜ ਲੋਕਾਂ ਨੂੰ ਦੇਣਾ ਚਾਹੁੰਦੇ ਹੋ, ਦਰਸ਼ਕ ਦੇਖ ਰਹੇ?
ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਜੇ ਤੁਹਾਨੂੰ ਲੱਗਦਾ ਨਾ ਕਿ ਆਪਾਂ ਆਪਣੇ ਤੋਂ ਨੀਵੇਂ ਨੂੰ ਕੁਛ ਦੇ ਸਕਦੇ ਹਾਂ, ਤੁਹਾਨੂੰ ਜ਼ਰੂਰ ਦਿਆ ਕਰੋ, ਚਾਹੇ ਖੁਸ਼ੀਆਂ ਹੀ ਕਿਉਂ ਨਾ। ਜੇ ਖੁਸ਼ੀਆਂ ਤੁਹਾਡੇ ਕੋਲ ਆ, ਉਹ ਦਿਆ ਕਰੋ। ਜੇ ਤੁਹਾਨੂੰ ਲੱਗਦਾ ਤੁਹਾਡੇ ਥੋੜ੍ਹੇ ਜਿਹੇ ਦਸਵੰਤ ਨਾਲ ਉਹਦੀ ਜਾਨ ਬਚ ਸਕਦੀ ਹੈ, ਪਰ ਦਸਵੰਤ ਦਿਆ ਕਰੋ। ਜੇ ਲੱਗਦਾ ਕਿ ਮੇਰੇ ਇੱਥੇ ਲੰਗਰ ਲਾਉਣ ਨਾਲ ਇਹਦੀ ਭੁੱਖ ਪਿਆਸ ਮਿਟ ਸਕਦੀ ਹੈ, ਤੇ ਜ਼ਰੂਰ ਲਾਇਆ ਕਰੋ। ਜੇ ਤੁਹਾਡੀ ਇੰਨੀ ਔਕਾਤ ਹੈਗੀ ਹੈ ਤੇ ਜ਼ਰੂਰ ਕਰਿਆ ਕਰੋ। ਆਪਣੀ ਔਕਾਤ, ਆਪਣਾ ਜੇਬ ਦੇਖ ਕੇ, ਹਨਾ, ਆਪਣੀ ਜੇਬ ਵੇਖ ਕੇ ਸੇਵਾ ਕਰੋ। ਜੇ ਜੇਬ ਨਹੀਂ ਕਹਿੰਦੀ ਕਿ ਸੇਵਾ ਕਰਨ ਨੂੰ, ਫਿਰ ਨਹੀਂ ਕਰੀਦੀ। ਤੇ ਜੇ ਜੇਬ ਚੱਲਦੀ ਹੈ ਫਿਰ ਸੇਵਾ ਕਰਿਆ ਕਰੋ।
ਸੋ ਆਪਾਂ ਗੱਲਬਾਤ ਕਰਾਂਗੇ ਜਿਹੜੇ ਇੱਥੇ ਲੰਗਰ ਛਕਣ ਆਏ ਨੇ, ਉਹਨਾਂ ਦਾ ਕੀ ਕਹਿਣਾ ਹੈ, ਗੱਲਬਾਤ ਕਰਦੇ ਆ। ਸੋ ਕੀ ਨਾਮ ਜੇ ਤੁਹਾਡਾ? ਉੱਧਰ ਦੇਖੋ, ਕੀ ਨਾਮ ਜੇ?
ਮੇਰਾ ਨਾਮ ਅਸਲਾ।
ਵਸਨ ਲਾਲ ਜੀ, ਕਿੱਦਾਂ ਦੇਖਦੇ ਹੋ ਕਿ ਨੌਜਵਾਨ ਨੇ ਉਪਰਾਲਾ ਕੀਤਾ ਲੰਗਰ ਛਕਾਉਣ ਦਾ ਤੇ ਨਾਲ ਪਾਣੀ ਦਾ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਵਾਸਤੇ? ਕਿੱਦਾਂ ਦਾ ਲੱਗਦਾ ਤੁਹਾਨੂੰ ਲੰਗਰ?
ਬਹੁਤ ਵਧੀਆ ਸਵਾਦ।
ਸਵਾਦ ਹੈ ਲੰਗਰ? ਸਾਫ ਸੁਥਰਾ ਹੈ? ਵਧੀਆ ਉਪਰਾਲਾ ਮੁੰਡਿਆਂ ਵੱਲੋਂ।
ਸੋ ਲੋਕਾਂ ਨਾਲ ਗੱਲਬਾਤ ਕੀਤੀ ਹੈ ਜੀ, ਹੋਰ ਵੀ ਆਪਾਂ ਨੌਜਵਾਨਾਂ ਤੇ ਪਹੁੰਚੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ, ਕਿਉਂਕਿ ਇਹੋ ਜਿਹੇ ਉਪਰਾਲੇ ਜਿਹੜੇ ਨੇ ਦਿਲ ਤੋਂ ਹੁੰਦੇ ਨੇ ਤੇ ਪ੍ਰਮਾਤਮਾ ਦੀ ਕਿਰਪਾ ਹੁੰਦੀ, ਫੇਰ ਹੀ ਇਹੋ ਜਿਹੇ ਉਪਰਾਲੇ ਹੁੰਦੇ ਨੇ, ਨਹੀਂ ਤਾਂ ਅਦਰਵਾਈਜ਼ ਏਦਾਂ ਦਾ ਉਪਰਾਲਾ ਕਿਸੇ ਕੋਲ ਨਹੀਂ ਹੁੰਦਾ। ਸੋ ਆਪਾਂ ਵੀ ਆਸ ਕਰਦੇ ਕਿ ਪ੍ਰਮਾਤਮਾ ਉਹਨਾਂ ਤੇ ਕਿਰਪਾ ਬਣਾਈ ਰੱਖੇ। ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਭਾਜੀ, ਕੀ ਨਾਮ ਦੇ?
ਨਮਸਕਾਰ ਭਾਈ। ਸੋਨੂ ਜੀ।
ਸੋਨੂ ਜੀ, ਕਿੱਦਾਂ ਦੇਖਦੇ ਹੋ ਕਿ ਲਾਡੀ ਵੀਰ ਨੇ ਜਿਹੜਾ ਲੰਗਰ ਲਗਾਇਆ ਹੈ, ਅੱਜ ਤੋਂ ਸ਼ੁਰੂਆਤ ਕੀਤੀ ਹੈ ਤਾਂ ਰੋਜ਼ ਲੰਗਰ ਚੱਲੂਗਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਬਹੁਤ ਚੰਗੇ ਆ ਭਾਈ, ਬਹੁਤ ਸੋਹਣਾ ਲੰਗਰ ਲੱਗਾ ਨਾਲੇ ਸੋਹਣਾ ਲੱਗਾ। ਨਾਲੇ ਇਹ ਭਾਈ ਸ਼ਿਵਰਾਤਰੀ ਦੇ ਸਾਨੂੰ ਭੰਡਾਰੇ ਤੇ ਬਹੁਤ ਸੌਦਾ ਦਿੰਦੇ ਹੈਗੇ ਜੀ।
ਸੋ ਕਿੱਦਾਂ ਦਾ ਉਪਰਾਲਾ ਲੱਗਿਆ ਵੀਰ ਤੁਹਾਨੂੰ?
ਬਹੁਤ ਸੋਹਣਾ, ਬਹੁਤ ਸੋਹਣਾ ਜੀ, ਹਾਂ ਚੰਗਾ ਲੱਗਾ ਜੀ, ਬਹੁਤ ਚੰਗਾ, ਸਾਫ ਸੁਥਰਾ ਬਿਲਕੁਲ।
ਵਧੀਆ ਲੱਗਿਆ, ਸਾਫ ਸੁਥਰਾ
ਫਿਲਟਰ ਪਾਣੀ ਵੀ ਨਾਲ ਰੱਖਿਆ ਦਾ, ਇਹ ਗਲਾਸੀਆਂ ਵਾਲਾ ਪਾਣੀ ਨਾਲ ਰੱਖਿਆ ਦਾ।
ਜੀ।
ਕੱਲ ਨੂੰ ਹੋਰ ਵੀ ਵਧਾਵਾਂਗੇ ਨਾਲ, ਅਸੀਂ ਵੀ ਉਹਨਾਂ ਦਾ ਸਾਥ ਹੀ ਦੇਵਾਂਗੇ ਜਿੰਨਾ ਕਿ ਹੱਥ ਵਾਲੀ ਸੇਵਾ ਕਰਾਂਗੇ, ਪੈਸੇ ਵਾਲੀ ਨਾ ਕਰਾਂਗੇ, ਹੱਥ ਵਾਲੀ ਤਾਂ ਕਰ ਸਕਾਂਗੇ ਨਾ ਅਸੀਂ।
ਜੀ, ਕਹਿੰਦੇ ਜਿੰਨੀ ਜੋ ਵੀ ਸੇਵਾ ਹੋ ਤੇ ਕਰਨੀ ਚਾਹੀਦੀ ਹੈ।
ਬਾਕੀ ਸਾਨੂੰ ਸ਼ਿਵਰਾਤਰੀ ਦੇ ਭੰਡਾਰੇ ਤੇ ਸਾਨੂੰ ਬਹੁਤ ਸੌਦਾ ਦਿੰਦੇ ਹੈਗੇ ਆ, ਲੰਗਰ ਭੰਡਾਰਾ ਲਾਓ, ਕਹਿੰਦੇ ਕੋਈ ਗੱਲ ਨਹੀਂ, ਖੁੱਲਾ ਲਾਓ, ਕੋਈ ਗੱਲ ਨਹੀਂ।
ਲੱਗਦਾ ਨਹੀਂ ਕਿ ਪ੍ਰਮਾਤਮਾ ਦੀ ਕਿਰਪਾ ਹੁੰਦੀ ਤੇ ਫੇਰ ਹੀ ਏਦਾਂ ਦੀ ਸੇਵਾ ਹੁੰਦੀ ਹੈ।
ਹਾਂ ਹਾਂਜੀ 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 ਹਾਂਜੀ, ਮਾਲਕ ਦੀ ਬੜੀ ਕਿਰਪਾ ਹੋਈ ਹੈ ਭਾਜੀ।
ਸੋ ਹੋਰ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ। ਬਾਬਾ ਜੀ ਸਤਿ ਸ਼੍ਰੀ ਅਕਾਲ, ਕੀ ਨਾਮ ਦੇ ਬਾਬਾ ਜੀ?
ਸਤਿ ਸ਼੍ਰੀ ਅਕਾਲ ਜੀ ਮਹਾਰਾਜ। ਮੈਂ ਕੁਲਵੰਤ ਸਿੰਘ ਜੀ।
ਬਾਬਾ ਜੀ, ਕਿੱਦਾਂ ਦੇਖਦੇ ਹੋ ਕਿ ਫਿਰ ਵੀਰ ਨੇ ਲੰਗਰ ਲਗਾ ਦਿੱਤਾ ਏ ਤੇ ਕੀ ਕਹਿਣਾ ਚਾਹੁੰਦੇ ਹੋ
ਜੀ ਬੜੀ ਸੋਹਣੀ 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 ਗੱਲ ਹੈ ਜੀ ਮਹਾਰਾਜ। ਸੱਚੇ ਪਾਤਸ਼ਾਹ ਦਾ ਤੇ ਭਗਵਾਨ ਦਾ ਭੰਡਾਰਾ ਲੱਗਾ ਸਮੇਂ ਨੇ ਜੀ, ਪਰ ਇਹਨਾਂ ਦਾ ਗੁਰੂ ਮਹਾਰਾਜ ਉਪਰਾਲਾ ਦਾ ਕੀਤਾ ਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਹਾਜ਼ਰ ਹੋਏ ਹੈ ਜੀ।
ਜੀ?
ਗਰੀਬ ਕੋਈ ਇਨਸਾਨ ਭੁੱਖਾ ਹੁੰਦਾ, ਕੋਈ ਜੇਬ ਤੇ ਖਰਚਾ ਨਹੀਂ ਹੁੰਦਾ, ਪਰ ਇਹਨਾਂ ਦੀ ਅਸੀਂ ਬਹੁਤ ਜ਼ਿੰਮੇਵਾਰੀ ਸਮਝਦੇ ਹਾਂ। ਜ਼ਿੰਮੇਵਾਰੀ ਨਾਲ ਲੱਗਾ, ਸਾਫ ਸੁਥਰਾ ਲੱਗਾ ਤੇ ਬੜਾ ਸੋਹਣਾ ਹੀ ਇਹਨੇ ਗਾਂ ਜਿਹੜਾ ਜਿੰਨੇ ਜੋਗੇ ਆ ਅਸੀਂ ਇਹਨਾਂ ਪੂਰਾ ਸਾਥ ਦੇਵਾਂਗੇ ਜੀ। ਗਰੀਬ ਇਨਸਾਨ ਆ।
ਸੋ ਕਿੱਦਾਂ ਦਾ ਤੁਹਾਨੂੰ ਲੱਗਿਆ ਇਹਨਾਂ ਦਾ ਲੰਗਰ ਭੰਡਾਰਾ ਸਾਫ ਸੁਥਰਾ ਹੈ, ਕੀ ਕਹਿਣਾ ਚਾਹੁੰਦੇ ਇਹਨਾਂ ਬਾਰੇ?
ਨਹੀਂ, ਬਹੁਤ ਸੋਹਣਾ ਜੀ। ਅਸੀਂ ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦੇ ਚੜ੍ਹਦੀ ਚੜ੍ਹਦੀ ਕਲਾ ਰਵੇ ਇਹਨਾਂ ਦੇ। ਗੁਰੂ ਮਹਾਰਾਜ ਹੋਰ ਭੈਣ ਭਰਾ ਜਿੰਨੇ ਸਾਡੇ ਆ ਸਾਰੇ ਚੜ੍ਹਦੀ ਕਲਾ ਰਵੇ, ਅਨੇਕ ਅਨੇਕੀ ਦਾ ਕੰਮ ਹੁੰਦਾ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਬੜਾ ਵਧੀਆ ਉਪਰਾਲਾ ਕੀਤਾ ਵੀਰ ਨੇ ਕਿ ਭੋਜਨ ਛਕਾ ਰਿਹਾ ਲੋਕਾਂ ਨੂੰ, ਤਾਂ ਕੱਲ ਤੋਂ ਫੇਰ ਜਿਹੜੀ ਡਿਸ਼ ਹੈ ਉਹ ਨਵੀਂ ਤਿਆਰ ਹੋਏਗੀ। ਅੱਜ ਕੜੀ ਚਾਵਲ ਲੱਗੇ ਸੀ ਤੇ ਕੱਲ ਨਵੀਂ ਡਿਸ਼ ਤਿਆਰ ਹੋਏਗੀ। ਰੋਜ਼ ਰੋਜ਼ਾਨਾ ਜਿਹੜਾ ਹੈ ਇੱਥੇ ਲੋਕਾਂ ਨੂੰ ਭੋਜਨ ਛਕਾਇਆ ਜਾਏਗਾ। ਸੋ ਫ੍ਰੀ ਦੇ ਵਿੱਚ ਲੰਗਰ ਜਿਹੜਾ ਲਗਾਇਆ ਗਿਆ ਵੀਰ ਵੱਲੋਂ। ਸੋ ਆਪਾਂ ਵੀ ਸਾਰੀ ਟੀਮ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਐਦਾਂ ਹੀ ਪ੍ਰਮਾਤਮਾ ਕਿਰਪਾ ਬਣਾਈ ਰੱਖੇ ਇਹਨਾਂ ਤੇ ਤੇ ਲੋਕਾਂ ਦੀ ਸੇਵਾ ਕਰਦੇ ਰਹਿਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਉੱਥੋਂ ਤੱਕ ਵੀਡੀਓ ਜਾਣੀ ਚਾਹੀਦੀ ਹੈ ਜਿਹੜੇ ਦਿਨ ਰਾਤ ਮਿਹਨਤ ਕਰਦੇ ਨੇ ਤੇ ਲੋਕਾਂ ਦੀ ਸੇਵਾ ਕਰਦੇ ਨੇ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ The Summer News, Lucky Rajput, Batala.